ਠੱਗੀ ਤੁਸੀਂ ਬਥੇਰੀਆਂ ਵੇਖੀਆਂ ਹੋਣੀਆਂ। ਕਿਸੇ ਨਾਲ ਬਾਹਰ ਜਾਣ ਦੇ ਝਾਂਸੇ 'ਚ ਠੱਗੀ ਵੱਜ ਜਾਂਦੀ ਹੈ, ਕਿਸੇ ਨੂੰ ਨੌਕਰੀ ਲਵਾਉਣ ਦੇ ਝਾਂਸੇ 'ਚ ਠੱਗੀ ਵੱਜ ਜਾਂਦੀ ਹੈ। ਜਿਹੜੀ ਅਸੀਂ ਅੱਜ ਤੁਹਾਨੂੰ ਇੱਕ ਸਟੋਰੀ ਦਿਖਾਉਣ ਜਾ ਰਹੇ ਹਾਂ, ਇਹ ਕੁਛ ਵੱਖਰੇ ਜਿਹੇ ਠੱਗ ਨੇ ਠੱਗੀ ਮਾਰੀ ਹੈ। ਜਦੋਂ ਤੁਹਾਡਾ ਰਿਸ਼ਤਾ ਲੈ ਕੇ ਘਰੇ ਆਉਂਦਾ, ਤੁਸੀਂ ਪਿੰਡ ਤਾਂ ਪੁੱਛਿਆ ਹੋਣਾ ਵੀ ਕਿਹੜੇ ਪਿੰਡ ਦੀ ਹੈ, ਕਿੰਨੇ ਭੈਣ ਭਰਾ, ਕੀ ਮਾਂ-ਬਾਪ ਆ, ਕੀ ਕੰਮ ਕਰਦੇ ਆ, ਸਾਰਾ ਪੁੱਛਦੇ ਆ। ਲੜਕੀ ਦੀ ਫੋਟੋ ਵਿਖਾਓ ਸਾਨੂੰ। ਕੀ ਇਹੋ ਜਿਹੀਆਂ ਗੱਲਾਂ ਪੁੱਛੀਆਂ ਗਈਆਂ? ਕਿੱਡਾ ਭੋਲਾਪਣ ਕੀਤਾ। ਜਦੋਂ ਰਿਸ਼ਤਾ ਕਰਨ ਜਾਂਦੇ ਆ ਲੜਕੀ ਵਾਲੇ, ਅਕਸਰ ਜਿਹਨੇ ਲੜਕੀ ਨੇ ਯਾਨੀ ਕਿ ਸਾਰੀ ਉਮਰ ਕੱਢਣੀ ਹੁੰਦੀ ਹੈ, ਲੜਕੇ ਵਾਲਿਆਂ ਦੇ ਘਰੇ ਵੇਂਹਦੇ ਆ, ਲੜਕੇ ਵਾਲਿਆਂ ਵਾਲੇ ਪੁੱਛਦੇ ਆ ਵੀ ਇਹਨਾਂ ਦਾ ਪਿੰਡ ਦੇ ਵਿੱਚ ਕਰੈਕਟਰ ਕਿਹੋ ਜਿਹਾ, ਠੀਕ ਹੈ, ਸਾਰਾ ਕੁਝ ਪੁੱਛਦੇ ਆ। ਕਿ ਤੁਹਾਡੇ ਸਾਨੂੰ ਐ ਨਹੀਂ ਪਤਾ ਲੱਗਿਆ ਵੀ ਲੜਕੀ ਵਾਲੇ ਤਾਂ ਸਾਡੇ ਘਰੇ ਨਹੀਂ ਆਏ ਤੇ ਸਾਡੀ ਸਿੱਧੀ ਲੜਕੇ ਨਾਲ ਕਿਵੇਂ ਗੱਲ ਕਰਾਤੀ ਲੜਕੀ?
20,000 ਰੁਪਈਆ ਉਹਨਾਂ ਤੋਂ ਲਿਆ ਉਹਨੇ, ਲੀੜੇ ਲੱਤੇ ਬਣਾਏ ਦੂਹਰੇ ਦੂਹਰੇ ਉਹਨੇ ਉਹਨਾਂ ਤੋਂ। ਮੁੜ ਕੇ ਇਹਨਾਂ ਨੇ ਇਹਨਾਂ ਨੂੰ ਕਹਿੰਦੀ ਮੈਂ ਰਿਸ਼ਤਾ ਕਰਾਉਣੀ। ਇਹ ਵਿਚਾਰੇ ਇਹ ਭੋਲੇ ਫਣ ਸੀ, ਇਹਦੀ ਮਾਂ ਵੀ ਕੁੜੀ ਵੀ ਗਏ ਜਾਵੜੀ। ਜਦੋਂ ਜਾਵੜੀਆਂ ਇਹਨਾਂ ਨੂੰ ਵਿਖਾਤੀ, ਉਹ ਵੀ ਕੁੜੀ ਵਿਖਾਤੀ, ਉੱਥੇ ਇਹਨਾਂ ਨਾਲ ਗੱਲ ਫਿੱਟ ਹੋ ਗਈ। ਇਹ ਆਂਦੀਆਂ ਵੀ ਸਾਡੀ ਕੁੜੀ ਵੇਖੀ ਉਹਦੀ ਵੀ ਅਖੇ ਚੱਲ ਅਖੇ ਸਾਡੇ ਫਿੱਟ ਆ। ਉਹ ਜਦੋਂ ਵਿਆਹੁਣੀ ਸੀਗੀ, ਮੁੜ ਕੇ ਅਖੇ ਜਦੋਂ ਉਹ ਬਰਗਾੜੀ ਦੀ ਕੁੜੀ ਸੀਗੀ, ਜਦੋਂ ਉਹਨੂੰ ਗਏ ਵਿਆਹੁਣ ਤੇ ਅਖੇ ਉਹ ਕੁੜੀ ਭੱਜ ਗਈ।
ਤੁਸੀਂ ਵੇਖ ਰਹੇ ਹੋ SACH DI PADTAL, ਮੈਂ ਅਵਤਾਰ ਸਿੰਘ ਤਾਰਾ। ਠੱਗੀ ਤੁਸੀਂ ਬਥੇਰੀਆਂ ਵੇਖੀਆਂ ਹੋਣੀਆਂ। ਕਿਸੇ ਨਾਲ ਬਾਹਰ ਜਾਣ ਦੇ ਝਾਂਸੇ 'ਚ ਠੱਗੀ ਵੱਜ ਜਾਂਦੀ ਹੈ, ਕਿਸੇ ਨੂੰ ਨੌਕਰੀ ਲਵਾਉਣ ਦੇ ਝਾਂਸੇ 'ਚ ਠੱਗੀ ਵੱਜ ਜਾਂਦੀ ਹੈ। ਜਿਹੜੀ ਅਸੀਂ ਅੱਜ ਤੁਹਾਨੂੰ ਇੱਕ ਸਟੋਰੀ ਦਿਖਾਉਣ ਜਾ ਰਹੇ ਹਾਂ, ਇਹ ਕੁਛ ਵੱਖਰੇ ਜਿਹੇ ਠੱਗ ਨੇ ਠੱਗੀ ਮਾਰੀ ਹੈ ਪਰਿਵਾਰ ਦੇ ਨਾਲ। ਕਿਸ ਤਰ੍ਹਾਂ ਦੀ ਠੱਗੀ ਵੱਜੀ ਉਹ ਵੀ ਤੁਹਾਨੂੰ ਦਿਖਾਵਾਂਗੇ। ਸਾਡੇ ਨਾਲ ਅੱਜ ਪਰਿਵਾਰ ਸਾਰਾ ਹੈ, ਜਿਨ੍ਹਾਂ ਦੇ ਪਰਿਵਾਰ ਦੇ ਨਾਲ ਠੱਗੀ ਵੱਜੀ ਨੇ, ਇਹ ਇਹਨਾਂ ਦੇ ਫਾਦਰ ਸਾਹਿਬ ਨੇ। ਇਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਹਾਂ, ਪੁੱਛਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦੀ ਜਾਣੀ ਕਿ ਤੁਹਾਡੇ ਨਾਲ ਜਿਹੜੀ ਠੱਗੀ ਵੱਜੀ ਆ?
ਸਾਡੇ ਨਾਲ ਠੱਗੀ ਐ ਵੱਜੀ ਐ, ਇਹਨੇ ਪਹਿਲਾਂ ਕੁੜੀ ਵਿਖਾ ਦੀ ਸਾਨੂੰ। ਕੁੜੀ ਵਿਖਾ ਦੀ ਆਂਦੀ ਵੀ ਇਹਦਾ ਕੁੜੀ ਦਾ ਨਾਮ ਮਾਂ ਪਿਓ ਹੈ ਨੀਗਾ, ਮਾਂ ਹੈਗੀ ਐ।
ਅੱਛਾ।
ਆਂਦੀ ਵੀ ਇਹਦਾ ਰਿਸ਼ਤਾ ਮੈਂ ਹੀ ਕਰਨਾ ਹੈ।
ਜੀ।
ਅਸੀਂ ਆਖਿਆ ਵੀ ਪਿੰਡ ਦਾ ਮਸਲਾ ਕੋਈ ਗੱਲ ਨਹੀਂ ਗੀ।
ਜੀ।
ਫਿਰ ਠੀਕ ਹੈ।
ਜੀ।
ਆਂਦੀ ਸ਼ਗਨ ਵੀ ਉੱਥੇ ਉਹਨੇ ਆਪ ਹੀ ਪਾਇਆ ਇੱਥੇ ਆ ਕੇ।
ਜੀ।
ਸ਼ਗਨ ਪਾਤਾ। ਉਦੋਂ ਬਾਅਦ ਵੇਖ ਲਓ ਵੀ 20 ਪੋਹ ਦਾ ਵਿਆਹ ਬੰਨ੍ਹਤਾ ਨੇ।
ਅੱਛਾ ਜੀ।
20 ਪੋਹ ਦਾ ਵਿਆਹ ਬੰਨ੍ਹ ਕੇ ਆਂਦੀ ਵੀ ਇੱਥੋਂ ਦੀ ਬਰਾਤ ਲੈ ਕੇ ਜਾਊਂਗੀ ਮੈਂ। ਅਸੀਂ 3 ਵਜੇ ਤੱਕ ਡਿੱਕੀ ਗਏ ਉਹਨੂੰ।
ਅੱਛਾ।
ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ।
ਜੀ।
ਸਾਥੋਂ 50,000 ਰੁਪਇਆ ਲੈ ਕੇ ਤੇ ਗਈ।
ਇਹ ਵਿਚੋਲਣ ਤੁਹਾਡੇ ਪਿੰਡ ਦੀ ਹੈ?
ਪਿੰਡ ਦੀ ਹੈ ਜੀ।
ਜੀ। ਜਦੋਂ ਆਪਾਂ ਰਿਸ਼ਤਾ ਲੈਂਦੇ ਆ, ਆਮ ਤੌਰ ਤੇ ਆਪਾਂ ਹਰੇਕ ਜਾਣੀ ਕਿ ਜੇ ਪਸ਼ੂ ਵੀ ਲੈਣ ਜਾਂਦੇ ਆ ਜਾਂ ਕੋਈ ਵੀ ਟਰੈਕਟਰ ਲੈਣ ਜਾਂਦੇ ਆ ਜਾਂ ਕੋਈ ਮਸ਼ੀਨਰੀ ਲੈਣ ਜਾਂਦੇ ਆ, ਉਹਦੀ ਕਾਪੀ ਚੈੱਕ ਕਰਦੇ ਆ, ਡੂੰਘਾਈ ਨਾਲ ਜਾਂਦੇ ਆ। ਇਸ ਪਰਿਵਾਰ ਨੇ ਜਾਣੀ ਕਿ ਇੰਨਾ ਕਿਉਂ ਨਹੀਂ ਖੋਜ ਕਰੀ? ਕੀ ਇਹ ਪਰਿਵਾਰ ਦੀ ਗਲਤੀ ਹੈ ਜਾਂ ਜਿਹੜਾ ਰਿਸ਼ਤਾ ਕਰਾਉਂਦਾ ਸੀ ਉਹ ਉਹਨਾਂ ਨਾਲ ਹੁਸ਼ਿਆਰੀ ਵਰਤ ਗਿਆ? ਜਦੋਂ ਤੁਹਾਡਾ ਰਿਸ਼ਤਾ ਲੈ ਕੇ ਘਰੇ ਆਉਂਦਾ, ਤੁਸੀਂ ਪਿੰਡ ਤਾਂ ਪੁੱਛਿਆ ਹੋਣਾ ਵੀ ਕਿਹੜੇ ਪਿੰਡ ਦੀ ਹੈ, ਕਿੰਨੇ ਭੈਣ ਭਰਾ, ਕੀ ਮਾਂ-ਬਾਪ ਆ, ਕੀ ਕੰਮ ਕਰਦੇ ਆ, ਸਾਰਾ ਪੁੱਛਦੇ ਆ। ਲੜਕੀ ਦੀ ਫੋਟੋ ਵਿਖਾਓ ਸਾਨੂੰ। ਕੀ ਇਹੋ ਜਿਹੀਆਂ ਗੱਲਾਂ ਪੁੱਛੀਆਂ ਗਈਆਂ?
ਪੁੱਛਿਆ ਸੀ ਜੀ।
ਜੀ।
ਸਾਨੂੰ ਘਰੇ ਲੈ ਕੇ ਗਈ ਹੈ, ਸਾਨੂੰ ਘਰ ਵਿਖਾਇਆ ਪਹਿਲਾਂ ਨੂੰ। ਬੁੜੀਆਂ ਗਈਆਂ ਸੀ, ਇੱਕ ਕੁੜੀ ਗਈ ਸੀਗੀ, ਇੱਕ ਉਹਦੀ ਮਾਂ ਵੇਲੋ ਕੁੜੀ ਵਿਚਾਰੀ ਬੁੜੀ।
ਜੀ। ਜੀ।
ਅੱਛਾ।
ਇਹਨਾਂ ਨੂੰ ਆਂਦੀ, ਉਹ ਕੁੜੀ ਨੇ ਵੀ ਗੱਲਾਂ ਬਾਤਾਂ ਕੀਤੀਆਂ।
ਜੀ।
ਉਹ ਆਂਦੀ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਅਸੀਂ ਕਿਹਾ ਵੀ ਰੰਗ ਮੁੰਡੇ ਦਾ ਪੱਕਾ ਹੈ।
ਜੀ।
ਉਹ ਆਂਦੀ ਵੀ ਮੈਨੂੰ ਪਸੰਦ ਹੈ।
ਅੱਛਾ।
ਕੋਈ ਚੱਕਰ ਨਹੀਂ।
ਇਹ ਗੱਲ ਕੌਣ ਕਹਿੰਦਾ ਹੈ?
ਇਹ ਕੁੜੀ ਕਹਿੰਦੀ ਜੀ।
ਵੀ ਕਿਹੜੀ ਕੁੜੀ? ਜਿਹੜੇ ਮੁੰਡੇ ਦੇ ਨਾਲ ਸ਼ਾਦੀ ਹੋਣੀ ਸੀ, ਉਹ ਕੁੜੀ ਕਹਿੰਦੀ ਹੈ?
ਉਹ ਕੁੜੀ ਕਹਿੰਦੀ, ਹਾਂ।
ਉਹ ਕੁੜੀ ਨੂੰ ਲਿਆਂਦਾ ਗਿਆ ਸੀ?
ਨਹੀਂ ਜੀ।
ਗੱਲ ਕਿਵੇਂ ਹੁੰਦੀ ਫਿਰ?
ਉਹ ਉੱਥੇ ਗਏ ਨਾ ਇਹ।
ਅੱਛਾ, ਉੱਥੇ ਕੁੜੀ ਨੂੰ ਵਿਖਾਇਆ ਗਿਆ।
ਵਿਖਾਇਆ ਗਿਆ।
ਕਿੱਥੇ ਵਿਖਾਇਆ ਸੀ ਜਿਹੜੇ ਕੁੜੀ ਨੂੰ?
ਬਰਗਾੜੀ ਵਿਖਾਇਆ ਸੀ ਜੀ।
ਜਾਣੀ ਕਿ ਬਰਗਾੜੀ ਸੁਣੀ ਕਿ ਕੁੜੀ ਨੂੰ ਦਿਖਾਤਾ, ਘਰੇ ਵਿਖਾਇਆ ਜਾਂ ਕਿਤੇ ਹੋਟਲ 'ਚ?
ਘਰੇ ਵਿਖਾਇਆ ਜੀ।
ਅੱਛਾ, ਕਿਸੇ ਦੇ ਘਰੇ ਵਿਖਾਇਆ?
ਕਿਸੇ ਕੋਈ ਨਹੀਂ ਪਤਾ ਵੀ ਉਹਨਾਂ ਦਾ ਘਰ ਸੀਗਾ ਕਿ ਕਿਸੇ ਦਾ ਸੀ, ਅਸੀਂ ਤਾਂ ਕਦੋਂ ਗਏ ਨਹੀਂ।
ਅੱਛਾ।
ਇਹ ਦੋਵੇਂ ਗਈਆਂ ਸੀਗੀਆਂ, ਬੁੜੀਆਂ ਦਾ ਕੰਮ ਕੀ ਹੁੰਦਾ?
ਅੱਛਾ।
ਚੱਲ ਜਾ ਵੜੀਆਂ।
ਅੱਛਾ।
ਇੰਨੀ ਗੱਲ ਕਿਤੋਂ ਚਲਾ ਗਏ ਤੇ ਮੈਨੂੰ ਆਂਦੀ ਪੈਸੇ ਦੇ।
ਅੱਛਾ।
ਮੈਂ ਕਿਹਾ ਵੀ ਲੈ ਲਾ। ਉਹਦੇ ਕਿਤੇ ਬਰਾਤ ਚੜਨਾ, ਇਹਨੇ ਆਖਿਆ ਵੀ ਕੋਈ ਫਿਰ ਮਰ ਗਈ ਨੂੰ।
ਅੱਛਾ।
ਆਂਦੀ 10,000 ਰੁਪਇਆ ਹੋਰ ਦੇ ਮੈਨੂੰ।
ਅੱਛਾ।
ਖੜੇ ਪੈਰ ਨੂੰ 10,000 ਰੁਪਇਆ ਦਿੱਤਾ।
ਜੀ।
ਆਂਦੀ ਮੈਂ ਤਿਆਰੀ ਕਰਾਉਣੀ ਜਾ ਕੇ ਉੱਥੇ।
ਅੱਛਾ।
ਤੇ ਤੁਸੀਂ ਆ ਜਾਓ, ਤੇ ਮੁੰਡਾ ਨੌ ਉਹਦਾ ਨਾਲ ਸੀ ਸਾਡੇ।
ਜੀ।
ਕਿਤੋਂ ਉਹਨਾਂ ਨੂੰ ਵੀ ਪਤਾ ਲੱਗਾ ਵੀ ਨਹੀਂ ਗੱਲ ਬਣਦੀ ਕੋਈ, ਉਹ ਵੀ ਭੱਜ ਗਏ।
ਅੱਛਾ।
ਜਿੰਦਰੇ ਲਾ ਕੇ ਫਰਾਰ ਹੋ ਗਏ।
ਅੱਛਾ। ਨਹੀਂ, ਜਦੋਂ ਰਿਸ਼ਤਾ ਇੱਕ ਤੁਸੀਂ ਇਹ ਵੇਖੋ ਕਿੱਡਾ ਭੋਲਾਪਣ ਕੀਤਾ, ਜਦੋਂ ਰਿਸ਼ਤਾ ਕਰਨ ਜਾਂਦੇ ਆ ਲੜਕੀ ਵਾਲੇ, ਅਕਸਰ ਜਿਹਨੇ ਲੜਕੀ ਨੇ ਯਾਨੀ ਕਿ ਸਾਰੀ ਉਮਰ ਕੱਢਣੀ ਹੁੰਦੀ ਹੈ, ਲੜਕੇ ਵਾਲਿਆਂ ਦੇ ਘਰੇ ਵੇਂਹਦੇ ਆ, ਲੜਕੇ ਵਾਲਿਆਂ ਵਾਲੇ ਪੁੱਛਦੇ ਆ ਵੀ ਇਹਨਾਂ ਦਾ ਪਿੰਡ ਦੇ ਵਿੱਚ ਕਰੈਕਟ ਕਿਹੋ ਜਿਹਾ, ਠੀਕ ਹੈ, ਸਾਰਾ ਕੁਝ ਪੁੱਛਦੇ ਆ। ਕਿ ਤੁਹਾਨੂੰ ਐ ਨਹੀਂ ਪਤਾ ਲੱਗਿਆ ਵੀ ਲੜਕੀ ਵਾਲੇ ਤਾਂ ਸਾਡੇ ਘਰੇ ਨਹੀਂ ਆਏ ਤੇ ਸਾਡੀ ਸਿੱਧੀ ਲੜਕੇ ਨਾਲ ਕਿਵੇਂ ਗੱਲ ਕਰਾਤੀ ਲੜਕੀ ਨਾਲ?
ਮੇਰੀ ਭਤੀਜੀ ਆ, ਮੇਰੀ ਭਤੀਜੀ ਆ, ਮੈਂ ਕਰ ਸਕਦੀ ਹਾਂ ਜੀ ਸਾਰਾ ਕੁਛ।
ਅੱਛਾ।
ਤੇ ਇਹ ਫਿਰ ਭਿੱਜ ਗਈ, ਆਂਦੇ ਵੀ ਚੱਲ ਗੱਲ ਸੇਕ ਆ, ਆਪ ਹੀ ਟਿੱਕਾ
ਕੰਮ ਤਾਂ ਕੋਈ ਚੱਕਰ ਨਹੀਂ ਆ।
ਅੱਛਾ।
ਪਿੰਡਾਂ ਦਾ ਮਸਲਾ ਇਹ ਹੁੰਦਾ ਵੀ ਚਲੋ ਜੇ ਆਪਾਂ ਇੱਕ ਦੂਜੇ ਤੇ ਹੁਣ ਕਿੰਨੇ ਬੰਦੇ ਖੜੇ, ਸਾਡਾ ਪਰਿਵਾਰ ਹੀ ਖੜਾ ਹੈ ਸਾਰਾ ਹੀ।
ਅੱਛਾ।
ਜੇ ਆਪਾਂ ਇਹਨਾਂ ਦੇ ਵੀ ਤੇ ਸਕਦੇ ਆ ਅਗਲੇ ਦਿਲ ਦਾ ਕੀ ਪਤਾ ਵੀ ਕੀ ਕਰੂਗਾ।
ਜੀ। ਅੱਛਾ।
ਹੁਣ
ਨਹੀਂ, ਤੁਹਾਨੂੰ ਆਪ ਅਕਸਰ ਪਿੰਡ ਦੇ ਵਿੱਚ ਰਹਿੰਦੇ ਆ, ਇੰਨੀ ਕੁ ਤਾਂ ਜਾਣਕਾਰੀ ਹੁੰਦੀ ਆਪਾਂ ਨੂੰ ਪਿੰਡ ਦੇ ਵਿੱਚ ਵੀ ਆਹ ਬੰਦਾ ਕਿਹੋ ਜਿਹਾ, ਆਹ ਬੰਦਾ ਨਹੀਂ ਕਿਹੋ ਜਿਹਾ। ਤੁਹਾਨੂੰ ਜਿਹੜਾ ਪਰਿਵਾਰ ਨੇ ਠੱਗੀ ਮਾਰੀ ਆ ਤੁਹਾਡੇ ਨਾਲ, ਤੁਹਾਨੂੰ ਪਿੰਡ 'ਚ ਪਤਾ ਹੀ ਨਹੀਂ ਲੱਗਿਆ ਵੀ ਇਹ ਕਿਹੋ ਜਿਹਾ?
ਨਹੀਂ ਜੀ।
ਪਹਿਲਾਂ ਮਾਰੀ ਨਹੀਂ ਸੀ।
ਸਾਨੂੰ ਪਹਿਲਾਂ ਇਹ ਕੰਮ
ਪਹਿਲਾਂ ਮਾਰੀ ਨਹੀਂ ਸੀ, ਇਹ ਮਾਰੀ ਇਹਨਾਂ ਨਾਲ ਗਈ ਆ, ਇੱਕ ਘਰ ਹੋਰ ਨਾਲ ਮਾਰੀ ਵੀ ਆ।
ਅੱਛਾ।
ਉਹਨਾਂ ਨੂੰ ਨਾ ਕੀ ਲੈਂਦੇ, ਪਹਿਲਾਂ ਉਹ ਬਰਗਾੜੀ ਉਹਨਾਂ ਨੂੰ ਕੁੜੀ ਦਾ ਕਹਿੰਦੀ ਸੀ, ਇਹਨਾਂ ਦੇ ਹੱਥੀਂ ਉਹ ਕੁੜੀ ਵਿਖਾਤੀ।
ਅੱਛਾ।
ਜਦੋਂ ਵਿਖਾਈ ਇਹਨਾਂ ਦੇ ਹੱਥੀਂ ਕੁੜੀ ਉਹ, ਤੇ ਉਹਨਾਂ ਨੂੰ ਰਿਸ਼ਤਾ ਕਰਾਤਾ, ਉਹ ਚੱਲ ਪੱਕੇ ਹੋ ਗਏ।
ਅੱਛਾ।
20,000 ਰੁਪਈਆ ਉਹਨਾਂ ਤੋਂ ਲਿਆ ਉਹਨੇ, ਲੀੜੇ ਲੱਤੇ ਬਣਾਏ ਦੂਹਰੇ ਦੂਹਰੇ ਉਹਨੇ ਉਹਨਾਂ ਤੋਂ।
ਅੱਛਾ।
ਮੁੜ ਕੇ ਇਹਨਾਂ ਨੇ ਇਹਨਾਂ ਨੂੰ ਕਹਿੰਦੀ ਮੈਂ ਰਿਸ਼ਤਾ ਕਰਾਉਣੀ। ਇਹ ਵਿਚਾਰੇ ਇਹ ਭੋਲੇ ਫਣ ਸੀ, ਇਹਦੀ ਮਾਂ ਵੀ ਕੁੜੀ ਵੀ ਗਏ ਜਾਵੜੀ।
ਅੱਛਾ।
ਜਦੋਂ ਜਾਵੜੀਆਂ ਇਹਨਾਂ ਨੂੰ ਵਿਖਾਤੀ, ਉਹ ਵੀ ਕੁੜੀ ਵਿਖਾਤੀ, ਉੱਥੇ ਇਹਨਾਂ ਦਾ ਗੱਲ ਫਿੱਟ ਹੋ ਗਈ। ਇਹ ਆਂਦੀਆਂ ਵੀ ਸਾਡੀ ਕੁੜੀ ਵੇਖੀ ਉਹਦੀ ਵੀ ਅਖੇ ਚੱਲ ਅਖੇ ਸਾਡੇ ਫਿੱਟ ਆ। ਉਹ ਜਦੋਂ ਵਿਆਹੁਣੀ ਸੀਗੀ, ਮੁੜ ਕੇ ਅਖੇ ਜਦੋਂ ਉਹ ਬਰਗਾੜੀ ਦੀ ਕੁੜੀ ਸੀਗੀ, ਜਦੋਂ ਉਹਨੂੰ ਗਏ ਵਿਆਹੁਣ ਤੇ ਅਖੇ ਉਹ ਕੁੜੀ ਭੱਜ ਗਈ।
ਅੱਛਾ।
ਉਹ ਹੀ ਭੱਜ ਗਈ। ਮੁੜ ਕੇ ਜਦੋਂ ਉਹ ਕਹਿੰਦੇ ਵੀ ਹੁਣ ਉਹਨਾਂ ਦੀ ਵਿਚਾਰਿਆਂ ਦੀ ਬਰਾਤ ਖੜੀ, 3 ਵੱਜ ਗਏ। ਮੁੜ ਕੇ ਉਹਨਾਂ ਨੇ ਮੁਕਤਸਰੋਂ ਜਾ ਕੇ ਕੁੜੀ ਪਤਾ ਨਹੀਂ ਕਿੱਥੋਂ ਚੱਕੀ ਕਿੱਥੋਂ ਨਹੀਂ, ਕੀ ਹਿਸਾਬ ਕਿਤਾਬ ਕੀਤਾ, ਉੱਥੋਂ ਨੰਦ ਉਹਨਾਂ ਨੂੰ ਕੁੜੀ ਤਰਾਤੀ।
ਅੱਛਾ।
ਕੁੜੀ ਤਰਾਤੀ। ਮੁੜ ਕੇ ਉਹੀ ਗੱਲ ਹੁਣ ਉਹਨੇ ਆਖਿਆ ਵੀ ਉਹਨਾਂ ਨਾਲ ਬਣ ਗਿਆ, ਉਹੀ ਗੱਲ ਮੈਂ ਇਹਨਾਂ ਨਾਲ ਕਰ ਦਿਆਂ।
ਅੱਛਾ।
ਇਹਨਾਂ ਨੂੰ ਆਂਦੀ ਅਖੇ ਤੜਕੇ ਨੂੰ ਆਂਦੀ, ਜਦੋਂ ਇਹ ਗਏ, ਇਹ ਵਿਚਾਰੇ 2-2:30 ਵੱਜ ਗਏ ਇੱਥੇ ਬਰਾਤ ਦੇ।
ਵੀ ਅਸੀਂ ਆਖਿਆ ਵੀ ਆਹ ਕੋਈ ਬਰਾਤਾਂ ਦਾ ਟਾਈਮ ਹੁੰਦਾ ਵੀ ਤੂੰ ਇਹਨਾਂ ਨੂੰ ਕੋਈ ਰਾਹ ਦੇ, ਵੀ ਮੁੰਡਾ ਤਿਆਰ ਹੋਇਆ ਖੜਾ, ਸਾਰਾ ਪ੍ਰੋਗਰਾਮ, ਅਗਲਿਆਂ ਦੇ 12 ਚ ਗੱਡੀਆਂ ਖੜੀਆਂ। ਇਹ ਭਾਈ ਨਾ ਕੀ ਲੈਂਦੇ ਇਹਨਾਂ ਦੇ, ਇਹ ਉਹਦੇ ਮੂੰਹ ਵਾਲੇ ਫੋਨ ਤੇ ਫੋਨ ਆਈ ਜਾਣ, ਮੁੰਡਾ ਜਿਵੇਂ ਜਿਵੇਂ ਉਹਨਾਂ ਨੂੰ ਫੋਨ ਆਵੇ ਉਵੇਂ ਉਵੇਂ ਰਿਸ਼ਕੀ ਜਾਣ, ਘਰ ਨੂੰ ਜਾ ਵੜੇ ਆਪਦੇ ਰਹਿ ਗਏ। ਤੇ ਮੁੜ ਕੇ ਨਾ ਕੀ ਲੈਂਦੇ ਬਾਹਰ ਉਜਾੜ ਜਾ ਕੇ ਸਾਡੇ ਘਰੇ ਜਾ ਕੇ ਮੇਰੇ ਨਾਲ ਗੱਲ ਕਰਾਈ ਆ ਉਹਨੇ। ਜਦੋਂ ਮੇਰੇ ਨਾਲ ਗੱਲ ਕਰਾਈ, ਮੈਨੂੰ ਆਂਦੀ ਵੀ ਕੁੜੀ ਭੱਜ ਗਈ ਅਖੇ। ਮੈਂ ਆਖਿਆ ਵੀ ਤੂੰ ਦੋ ਰਿਸ਼ਤੇ ਹੋ ਗਏ ਤੇਰੇ, ਦੋਨੇ ਕੁੜੀਆਂ, ਤੂੰ ਇਹ ਜਿਹੇ ਰਿਸ਼ਤੇ ਭਾਲਦੀ ਜੋ ਜੋ ਵੀ ਭੱਜ ਜਾਣ। ਮੈਂ ਆਖਿਆ ਵੀ ਇਹ ਇੱਜ਼ਤ ਦਾ ਸਵਾਲ ਆ, ਮੈਂ ਕਿਹਾ ਤੂੰ ਅਗਲਿਆਂ ਨੂੰ ਆਨੰਦ ਦਵਾ, ਕਿਤੋਂ ਮਰਜ਼ੀ ਦਵਾ ਕੁੜੀ ਦੇ ਹੈਂ। ਮੈਂ ਆਖਿਆ ਵੀ ਅਗਲਿਆਂ ਨੇ, ਮੈਂ ਕਿਹਾ ਧੀ ਪੁੱਤ, ਮੈਂ ਕਿਹਾ ਅਗਲਿਆਂ ਦਾ ਤਾਂ ਮੈਂ ਕਿਹਾ ਇਸ ਟਾਈਮ ਉਹਨਾਂ ਦੇ ਤੱਕ ਉਹ ਗੱਲ ਬਣ ਜੂਗੀ, ਮਰਨ ਵਾਲੀ ਹੋ ਜੂਗੀ। ਮੈਂ ਕਿਹਾ ਇਹ ਗੱਲ ਨਹੀਂ ਬਣਨੀ। ਆਖੇ ਮੇਰਾ ਨਹੀਂ, ਆਖੇ ਇੱਜ਼ਤ ਮੇਰੀ ਨਹੀਂ ਕਿ ਮੇਰੀ ਨਹੀਂ ਹੁੰਦਾ ਕਿ ਮੈਨੂੰ। ਮੈਂ ਆਖਿਆ ਵੀ ਤੇਰੀ ਇੱਜ਼ਤ ਕੀ ਆ ਜਦੋਂ ਉਹਨਾਂ ਦਾ ਤਾਂ ਮੈਂ ਕਿਹਾ ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ ਠੱਠ ਵਰਾਨ ਕਿੰਨੇ ਹੋਈ ਜਾਂਦੇ ਆ ਪਿੰਡ ਦੇ ਵਿੱਚ, ਐਡੀ ਗੱਲ ਅਗਲੇ ਆਖਣਗੇ ਫਲਾਨਿਆਂ ਨਾਲ ਆਹ ਠੱਗੀ ਵੱਜ ਗਈ। ਤੇ ਮੈਂ ਆਖਿਆ ਵੀ ਤੂੰ ਤਾਂ ਨਾ ਵੜੇਂਗੀ ਤੇ ਇਹ ਹੁਣ ਦੱਸ ਕਿੱਧਰ ਨੂੰ ਜਾਣ, ਵੀ ਇਹਨਾਂ ਨੂੰ ਮੈਂ ਕਿਹਾ ਆਨੰਦ ਦਵਾ, ਕਿਤੋਂ ਮਰਜ਼ੀ ਦਵਾ ਕੁੜੀ ਦੇ। ਆਂਦੀ ਮੈਂ ਭਾਲਦੀ ਆ। ਮੈਂ ਕਿਹਾ ਜੇ ਤੂੰ ਤਾਂ ਭਾਲਦੀ ਨਹੀਂ, ਮੁੰਡਾ ਉਹਨਾਂ ਦਾ ਤਿਆਰ ਹੋਇਆ ਖੜਾ, ਤੂੰ ਅਜੇ ਭਾਲੇਂਗੀ?
ਅੱਛਾ।
ਤੂੰ ਮੈਂ ਕਿਹਾ ਜੇ ਭਾਲੇਂਗੀ? ਆਖੇ ਹਾਂ। ਮੁੜ ਕੇ ਉਹਦੇ ਥੋੜੇ ਚਿਰ ਬਾਅਦ, ਘੰਟੇ ਬਾਅਦ ਥੋੜੇ ਜਿਹੇ ਫੋਨ ਆ ਜਾਣ, ਮੈਂ ਫਲਾਣੇ ਪਿੰਡ 'ਚ ਗਈ ਆ ਕੁੜੀ ਵੇਖਣ ਦੀਦੀ, ਆਖੇ ਬਸ ਇਹਨਾਂ ਨੂੰ ਕਹ ਰੁਕ ਜਿਓ। ਮੈਂ ਆਖਿਆ ਵੀ ਐ ਨਹੀਂ ਰੁਕੀਦਾ ਹੁੰਦਾ। ਮੈਂ ਕਿਹਾ ਵੀ ਮੁੰਡਾ ਹੁਣ ਇਹਨਾਂ ਨੂੰ ਇੰਨੇ ਚ ਜਦੋਂ ਲੱਗ ਗਿਆ ਪਤਾ ਵੀ ਕੁੜੀ ਤਾਂ ਆਖੇ ਭੱਜ ਗਈ, ਤੇ ਆਂਦੀ ਮੈਂ ਕੀ ਕਰਾਂ ਕਿ ਮੈਂ ਕੁੜੀ ਭੰਨ ਕੇ ਤੇ ਮੁੰਡਾ ਇਹ ਭਾਈ ਇਹਨਾਂ ਦੇ ਘਰੇ ਆਪਦੇ ਰੌਣਕ ਲਾਉਣ ਹੋ ਗਿਆ। ਮੁੰਡੇ ਦੇ ਸਿਹਰੇ ਮੁੰਡਾ ਹੱਥੋਂ ਪਾਈ ਵਿਚਾਰਾ ਬਥੇਰਾ ਫੜਨੇ ਨੂੰ, 10 ਜਣੇ ਫੜਨ, ਮੁੰਡੇ ਦਾ ਬਲੱਡ ਗਿਆ ਵੱਧ ਤੇ ਇਹਦਾ ਬੁਰਾ ਹਾਲ ਹੋ ਗਿਆ ਇਹਨਾਂ ਦਾ ਸਾਰੇ ਪਰਿਵਾਰ ਦਾ। ਜੇ ਵੀ ਹੁਣ ਅਸੀਂ ਨਾ ਸਾਰੇ ਰਿਸ਼ਤੇਦਾਰ ਤੇ ਭੈਣ ਭਰਾ ਨਾਲ ਇਹਨਾਂ ਦਾ ਸਾਥ ਦਿੰਦੇ ਤੇ ਇਹਨਾਂ ਦਾ ਕੋਈ ਹਾਲ ਸੀਗਾ? ਇਹ ਕੋਈ ਨਾ ਕੋਈ ਉਹਦੇ ਮਰ ਜਾਂਦਾ ਇਹਨਾਂ ਦਾ। ਹਾਂ, ਨਹਿਰ ਨੂੰ ਭੱਜਦਾ ਸੀ ਮੁੰਡਾ। ਇਹਦਾ ਕੀ ਸੀ, ਇਹ ਤਾਂ ਬੈਠੀ ਸੀਗੀ, ਇਹ ਤਾਂ ਪਾਸੇ ਬੈਠੀ ਸੀਗੀ। ਜਿਹੜਾ ਮੁੰਡਾ ਸੀ ਉਹ ਵੀ ਭੱਜ ਗਿਆ, ਜਿਹੜਾ ਗੋਰਾ ਸੀ ਉਹ ਵੀ ਭੱਜ ਗਿਆ। ਤੇ ਕਿਸੇ ਨੇ ਇਹਨਾਂ ਨੂੰ ਤਾਂ ਪੁੱਛਿਆ ਹੀ ਨਹੀਂਗਾ। ਤੇ ਭੈਣ ਭਰਾ ਨੇ ਇਹਨਾਂ ਨੂੰ ਸਾਥ ਤੇ ਰਿਸ਼ਤੇਦਾਰਾਂ ਨੇ ਸਾਥ ਦਿੱਤਾ, ਫਿਰ ਇਹਨਾਂ ਦਾ ਆਹ ਟਾਈਮ ਹੁਣ ਲਿਆਂਦਾ ਇਹਨਾਂ ਦਾ।
ਜੀ, ਓਕੇ। ਜਦੋਂ ਗੱਲਬਾਤ ਹੁੰਦੀ ਆ ਤੁਹਾਡੇ ਨਾਲ ਰਿਸ਼ਤੇ ਦੀ, ਯਾਨੀ ਕਿ ਆਪਣੇ ਆਮ ਹੀ ਤੌਰ ਤੇ ਆਪਾਂ ਕਹਿ ਦਿੰਦੇ ਹਾਂ ਵੀ ਮੇਰੀ ਕੁੜੀ ਨਾਲ ਗੱਲ ਕਰਾਓ, ਤੁਸੀਂ ਜਦੋਂ ਕੁੜੀ ਨੂੰ ਵੇਖਣ ਗਏ ਹੋ, ਤੁਹਾਡੀ ਕੁੜੀ ਨਾਲ ਗੱਲਬਾਤ ਕਰਾਈ ਬਹਿ ਕੇ?
ਮੇਰੀ ਕੋਈ ਨਹੀਂ ਗੱਲ ਕਰਾਈ, ਮੇਰੀ ਮੰਮੀ ਦੀ ਤੇ ਮੇਰੀ ਭੈਣ ਦੀ ਕਰਾਈ ਸੀ। ਠੀਕ ਹੈ ਜੀ, ਉਹ ਕਹਿੰਦੇ ਜੀ ਸਾਨੂੰ ਪਸੰਦ ਆ ਮੁੰਡਾ ਤੁਹਾਡਾ, ਫੋਟੋ ਤੇ ਵੇਖਿਆ ਸੀ ਮੈਨੂੰ। ਠੀਕ ਹੈ ਜੀ, ਕਹਿੰਦੇ ਜੀ ਥੋੜਾ ਸਾਡਾ ਘਰ ਵੀ ਵੇਖ ਲਓ। ਉਹ ਕਹਿੰਦੇ ਜੀ ਨਹੀਂ, ਮੈਂ ਆਪਦੀ ਭੈਣ ਨੂੰ ਰਿਸ਼ਤਾ ਦਿੱਤਾ, ਕੁੜੀ ਦੀ ਮਾਂ ਦੀ, ਇਹਨੇ ਹੀ ਕਰਨਾ ਜੀ। ਤੇ ਬਾਅਦ ਚ ਇਹ ਸ਼ਗਨ ਲਾਉਣ ਆ ਗਈ, ਕਹਿੰਦੀ 20 ਪੋਹ ਦਾ ਮੈਂ ਤੁਹਾਡੀ ਬਰਾਤ ਲੈ ਕੇ ਜਾਊਂਗੀ ਜੀ। ਠੀਕ ਹੈ ਜੀ, ਅਸੀਂ 30,000 ਰੁਪਇਆ ਪਹਿਲਾਂ ਦਿੱਤਾ ਜੀ ਉਹਨਾਂ ਸ਼ਗਨ ਵਾਲੇ ਦਿਨ, ਤੇ ਆਂਦੀ 10,000 ਰੁਪਇਆ ਹੋਰ ਦੇ ਦਿਓ ਜੀ ਮੈਨੂੰ। ਠੀਕ ਹੈ, ਬਰਾਤ ਵਾਲੇ ਦਿਨ ਤੁਰਦੀ ਨੂੰ 10,000 ਰੁਪਇਆ ਉਦੋਂ ਦਿੱਤਾ ਤੇ 12-13,000 ਰੁਪਏ ਦੇ ਕੱਪੜੇ ਬਣਾ ਕੇ ਲੈ ਗਈ ਜੀ। 50-60,000 ਰੁਪਇਆ ਉਹ ਲੈ ਗਈ ਉਦੋਂ ਪਹਿਲਾਂ ਹੀ ਸਾਡੇ ਤੋਂ। ਮੁੜ ਕੇ ਜਦੋਂ ਸਾਡੀ ਬਰਾਤ ਤੁਰਨ ਲੱਗੀ, 11 ਵਜੇ ਦਾ ਇਹਨੇ ਟਾਈਮ ਦਿੱਤਾ ਸੀਗਾ। ਅਸੀਂ ਉਹਨੂੰ ਫੋਨ ਤੇ ਫੋਨ ਲਾਇਆ, 12 ਵਜੇ ਲਾਇਆ ਸੀਗਾ, 12 ਵੱਜ ਗਏ, ਸਾਨੂੰ ਦੱਸੋ ਜੀ ਥਾਂ ਟਿਕਾਣਾ ਕਿੱਥੇ ਹੈਗੇ ਅਸੀਂ। ਇਹਨੇ ਫੋਨ ਇੱਕ ਵਾਰੀ ਚੱਕਿਆ, ਉਸ ਤੋਂ ਬਾਅਦ ਫੋਨ ਨਹੀਂ ਸਾਡਾ ਚੱਕਿਆ ਜੀ। ਕਈ ਵਾਰੀ ਟਰਾਈ ਕੀਤਾ ਜੀ, ਫੋਨ ਲਾ ਲਾ ਕੇ ਵੇਖਿਆ। ਮੁੜ ਕੇ ਇਹਨੇ 3 ਵਜੇ ਫੋਨ ਚੱਕਿਆ ਸਾਡਾ, ਆਂਦੀ ਬਈ ਕੁੜੀ ਭੱਜ ਗਈ। ਮੁੜ ਕੇ ਤੇ ਆਂਦੀ ਮੈਂ ਘਰੇ ਆਉਂਦੀ ਹਾਂ, ਘਰੇ ਆ ਕੇ ਆਂਦੀ ਉਹਦਾ ਭਰਾ ਮਰ ਗਿਆ ਜੀ।
ਹਾਂਜੀ, ਮੁੜ ਕੇ ਅਸੀਂ ਆਪਦਾ ਘਰੇ ਜਦੋਂ ਜਦੋਂ ਆਉਣ ਲੱਗ ਪਏ ਤੇ ਨਹੀਂ ਮੈਂ ਮਰਦਾ ਸੀਗਾ। ਇਹਨਾਂ ਨੇ, ਮੇਰੇ ਭੈਣ ਭਰਾਵਾਂ ਨੇ ਬਹੁਤ ਸਾਥ ਦਿੱਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਗੁਜ਼ਾਰਦਾ।
ਓਕੇ। ਆਮ ਤੌਰ ਤੇ ਬਾਈ ਜੀ ਕਿੱਥੇ ਇੱਧਰ ਬੋਲਦੇ ਸੀ, ਆ ਇੱਧਰ ਆ ਜਾਓ ਇੱਕ ਮਿੰਟ। ਜਦੋਂ ਇਹੋ ਜਿਹਾ ਹਾਦਸਾ ਆਪਣੇ ਨਾਲ ਵਾਪਰ ਜਾਂਦਾ ਹੈ, ਆਪਾਂ ਜਾਣੀ ਕਿ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੰਦੇ ਆ। ਤੁਸੀਂ ਫਿਰ ਹੁਣ ਉਹਨਾਂ ਨੂੰ ਇਤਲਾਹ ਦਿੱਤੀ ਵੀ ਜਿਹੜੇ ਇਹ ਪਿੰਡ ਦੇ ਵਿੱਚ ਰਹਿਣ ਵਾਲਿਆਂ ਨੇ ਹੀ ਪਿੰਡ ਦੇ ਵਿੱਚ ਠੱਗੀ ਮਾਰੀ ਹੈ? ਤੁਸੀਂ ਸਰਪੰਚ ਸਾਹਿਬ ਨੂੰ ਇਤਲਾਹ ਦਿੱਤੀ ਜਾਂ ਕੋਈ ਥਾਣੇ ਇਤਲਾਹ ਦਿੱਤੀ ਇਹਦੀ?
ਅਸੀਂ ਤਾਂ ਇਤਲਾਹ ਕੇਰਾਂ ਜਦੋਂ ਬਾਅਦ ਚ ਹੀ ਦਿੱਤੀ ਹੈ, ਜਦੋਂ ਇਹ ਭਾਣਾ ਵਾਪਰ ਗਿਆ ਵੀ ਇਸ ਤੋਂ ਬਾਅਦ ਤਾਂ ਹੁਣ ਟਾਈਮ 3 ਵੱਜ ਗਏ ਆ ਤੇ ਵੀ ਹੁਣ ਵੀ ਬਰਾਤ ਦਾ ਤਾਂ ਕੋਈ ਚੱਕਰ ਹੀ ਨਹੀਂਗਾ। ਜਦੋਂ ਉਹਨਾਂ ਨੇ ਦੱਸਿਆ ਵੀ ਆਹ ਗੱਲ ਬਣ ਗਈ ਤੇ ਥਾਣੇ ਦਾ ਫਿਰ ਅਗਲੇ ਦਿਨ ਜਾ ਕੇ ਉਹਨਾਂ ਨੂੰ ਦੱਸਿਆ ਜੀ ਵੀ ਹਾਂ, ਥਾਣੇ ਦਰਖਾਸਤ, ਥਾਣੇ ਉਦੋਂ ਹੀ ਦੱਸਤਾ ਸੀਗਾ, ਸ਼ਾਮ ਨੂੰ ਦੱਸਿਆ। ਹਾਂਜੀ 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 ਦਰਖਾਸਤ ਬਸ ਉਦੋਂ ਸ਼ਾਮ ਨੂੰ ਹੀ ਦੇਤੀ ਹੈ। ਫਿਰ ਉਹਨਾਂ ਨੇ ਥਾਣੇ ਵਾਲਿਆਂ ਨੇ ਕੋਈ ਆਪਦੀ ਹੁਣ ਕਾਰਵਾਈ ਕਰਨਗੇ, ਕੋਈ ਪਤਾ ਲੱਗੂਗਾ ਜੀ।
ਅੱਛਾ ਅੱਛਾ।
ਹਾਂਜੀ।
ਤੁਸੀਂ ਕੀ ਕਰ ਸੀ ਮਾਤਾ ਜੀ?
ਨਹੀਂ ਜੀ, ਅਸੀਂ ਤਾਂ ਮੈਂ ਖੁਦ ਹੀ
ਆ ਬੰਦ ਕਰੋ, ਕੀ ਹੈ?
ਅੱਛਾ।
ਇਹ ਤਾਂ ਜੀ ਉਹਦੇ ਦਰਖਾਸਤ ਦੇ ਜਾਂਦੀ ਸੀ ਅਸੀਂ। ਬਾਕੀ ਤੁਹਾਡਾ ਇਸ ਤੇ ਹੀ ਮੈਂ ਕਰਦੇ ਵੀ ਇਹਨਾਂ ਨਾਲ ਮੰਗਰਾ ਸਾਥ ਦੇਵਾਂਗੇ ਫੁੱਲ ਤੇ, ਪਰ ਕੁਛ ਨਾ ਕੁਛ ਉਹਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਇਹ ਪਰਿਵਾਰ ਬਹੁਤ ਨਿੱਘਾ ਵਿਚਾਰਾ, ਇੰਨੇ ਜੋਗੇ ਹੈ ਨਹੀਂਗੇ। ਸਾਰੇ ਭੈਣ ਭਰਾ ਸਾਥ ਦੇਵਾਂਗੇ ਤੇ ਉਹਨੂੰ ਕੋਈ ਨਾ ਕੋਈ ਵੀ ਸਣ ਪਹੁੰਚਣਾ ਚਾਹੀਦਾ।
ਵੇਖੋ, ਆਪਾਂ ਇੱਕ ਵੇਖੋ, ਗਰੀਬ ਬੰਦੇ ਕੋਲੇ ਕਿਹੜਾ ਇੰਨੀ ਪੂੰਜੀ ਇਕੱਠੀ ਕੀਤੀ ਪਈ ਹੁੰਦੀ ਆ। ਜਾਣੀ ਕਿ ਇਹ ਕਹਿੰਦੇ ਆ ਵੀ 50,000 ਰੁਪਇਆ ਜਾਣੀ ਕਿ ਅਸੀਂ ਉਹਨਾਂ ਨੂੰ ਦਿੱਤਾ, ਫਿਰ ਇਹਨਾਂ ਨੇ ਜਾਣੀ ਕਿ ਵਿਆਹ ਦੇ ਉੱਤੇ ਜਾਣੀ ਕਿ ਖਰਚਾ ਕੀਤਾ। ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ ਜਾਣੀ ਕਿ ਵਿਆਹ ਦਾ ਟੈਂਟ ਦਾ ਸਾਰਾ ਸਮਾਨ। ਇੱਧਰ ਜਾਣੀ ਕਿ ਗੱਡੀ ਭਰੀ ਖੜੀ ਹੈ, ਇੱਧਰ ਵੀ ਆਇਆ ਖੜਾ ਤੇ ਜਾਣੀ ਕਿ ਉਧਰ ਵੀ ਟੈਂਟ ਲੱਗਿਆ ਹੋਇਆ, ਘਰੇ ਪੂਰੀ ਕੜਾਈ ਦਾ ਚੜੀ ਹੋਈ ਆ, ਮੇਲ ਗਿਲ ਜਾਣੀ ਕਿ ਆਇਆ ਹੋਇਆ। ਹਾਂਜੀ ਬਾਈ, ਤੁਸੀਂ ਕੀ ਕਹਿੰਦੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਪਿੰਡ ਭਾਸਰ ਹੈ ਜੀ। ਮੇਰਾ ਨਾਮ ਕੁਲਵਿੰਦਰ ਸਿੰਘ ਹੈ ਬਾਈ ਜੀ। ਇਹ ਮੇਰੇ ਰਿਸ਼ਤੇਦਾਰ ਹੈ ਜੀ। ਇਹ ਮੇਰੇ ਮਾਮਾ ਜੀ ਹੈ। ਇਹ ਮੇਰੇ ਮਾਮਾ ਜੀ ਦਾ ਲੜਕਾ ਹੈ ਜੀ, ਜਿਨ੍ਹਾਂ ਦੀ ਮੈਰਿਜ ਸੀਗੀ ਤੇ ਇਹਨਾਂ ਨਾਲ ਜੀ ਧੋਖਾਧੜੀ ਕਰ ਗਈ ਇਹਨਾਂ ਦੀ ਵਿਚੋਲਣ। ਉਹਦਾ ਨਾਮ ਪਰਮਜੀਤ ਕੌਰ ਆ, ਨਾਲ ਉਹਨਾਂ ਦੇ ਗੋਰਾ ਸਿੰਘ ਆ, ਨਾਲ ਹੀ ਉਹਨਾਂ ਦੇ ਪਿੰਡ ਦੇ ਕੋਈ ਰਹਿਣ ਵਾਲਾ ਗੋਰਾ ਸਿੰਘ ਸਾਥ ਦੇ ਰਿਹਾ ਉਹਦਾ। ਤੇ ਉਹਨਾਂ ਨੇ ਜੀ ਇਹਨਾਂ ਨਾਲ ਰਲ ਕੇ ਦੋਨਾਂ ਨੇ ਠੱਗੀ ਮਾਰੀ ਆ ਬਣਾ ਕੇ ਪੂਰੀ। ਉਹਨਾਂ ਨੇ ਇਹਨਾਂ ਨੂੰ ਕਿਹਾ ਜੀ, ਅਸੀਂ ਤੁਹਾਨੂੰ 4 ਤਰੀਕ ਨੂੰ ਮੁੰਡਾ ਤੁਹਾਡਾ ਵਿਆਹ ਕੇ ਲਿਆਵਾਂਗੇ ਜੀ, 4 ਤਰੀਕ ਨੂੰ ਤੁਹਾਡੇ ਮੁੰਡੇ ਦੀ ਬਰਾਤ ਜਾਊਗੀ। ਇਹ ਅਸੀਂ ਸਵੇਰ ਮੁੰਡੇ ਦੀ ਤਿਆਰੀ ਕਰਤੀ ਜੀ, ਸਿਹਰਾ ਬੰਨ੍ਹ ਕੇ ਮੁੰਡੇ ਨੂੰ ਗੱਡੀ ਵਿੱਚ ਬੈਠਣ ਦੀ ਤਿਆਰੀ ਕਰਤੀ ਸੀ। ਤੇ ਉਸ ਤੋਂ ਬਾਅਦ ਜੀ ਅਸੀਂ ਕਿਹਾ ਵੀ ਵਿਚੋਲਿਆਂ ਨੂੰ ਲਿਆਓ ਬੁਲਾ ਕੇ, ਆਪਾਂ ਜਾਈਏ। ਤੇ ਜਦੋਂ ਵਿਚੋਲਿਆਂ ਨੂੰ ਬੁਲਾਇਆ ਗਿਆ ਜੀ, ਉਹ ਕਹਿੰਦੇ ਸਾਨੂੰ 10,000 ਰੁਪਈਆ ਹੋਰ ਦਿਓ ਤੇ ਅਸੀਂ ਜਾ ਕੇ ਕੁੜੀ ਵਾਲੇ ਦੀ ਤਿਆਰੀ ਕਰਵਾਉਣੇ ਆ, ਤੇ ਜਦੋਂ ਮੈਂ ਉੱਥੋਂ ਜਾ ਕੇ ਤੁਹਾਨੂੰ ਫੋਨ ਕਰੂੰਗੀ ਤੇ ਫਿਰ ਤੁਸੀਂ ਬਰਾਤ ਲੈ ਕੇ ਤੁਰਨਾ। ਤੇ ਅਸੀਂ ਉਹਨੂੰ 10,000 ਰੁਪਈਆ ਦੇ ਕੇ ਉਹਨੂੰ ਭੇਜਤਾ। ਇਹ ਨਹੀਂ ਸਾਨੂੰ ਪਤਾ ਵੀ ਉਹ ਉੱਥੇ ਗਈ ਆ ਜਾਂ ਨਹੀਂ ਗਈ ਜੀ। ਤੇ ਅਸੀਂ ਫੋਨ ਦੀ ਵੇਟ 'ਚ ਹੋ ਗਏ। 2-4 ਘੰਟੇ ਵੇਟ ਕਰਕੇ ਅਸੀਂ ਉਹਨੂੰ ਫੋਨ ਵੀ ਕੀਤਾ ਜੀ, ਤੇ ਪਰ ਉਹ ਸਾਡਾ ਫੋਨ ਉਹਨੇ ਨਹੀਂ ਚੱਕਿਆ, ਸਾਨੂੰ ਕੋਈ ਜਵਾਬ ਨਾ ਦਿੱਤਾ। ਫਿਰ ਕੁਛ ਟਾਈਮ ਬਾਅਦ ਉਹਦਾ ਫੋਨ ਆਇਆ, ਕਹਿੰਦੀ ਮੈਂ ਵਾਪਸ ਸਰਾਂ ਪਹੁੰਚ ਗਈ ਹਾਂ ਤੇ ਆ ਕੇ ਮੈਂ ਤੁਹਾਡੇ ਨਾਲ ਘਰੇ ਗੱਲ ਕਰਦੀ ਹਾਂ। ਚਲੋ ਅਸੀਂ ਆਖਿਆ ਠੀਕ ਹੈ ਜੀ, ਆ ਜਾਂਦੀ ਹੈ। ਉਹ ਆ ਕੇ ਘਰੇ ਤੇ ਫਿਰ ਉਹਨੇ ਆ ਕੇ ਇਹ ਗੱਲ ਆਖੀ ਜੀ ਸਾਨੂੰ ਵੀ ਉਹ ਕੁੜੀ, ਵਿਆਹ ਵਾਲੀ ਕੁੜੀ ਘਰੋਂ ਭੱਜ ਗਈ ਹੈ।
ਉੱਥੋਂ ਫਿਰ ਸਾਨੂੰ ਇਹ ਸਾਬਤ ਹੋ ਗਿਆ ਵੀ ਇਹ ਸਾਡੇ ਨਾਲ ਧੋਖਾ ਕਰ ਰਹੀ ਹੈ। ਤੇ ਇਸ ਤੋਂ ਪਹਿਲਾਂ ਹੀ 50,000 ਰੁਪਏ ਪਹਿਲਾਂ ਇਹ ਦੇਈ ਬੈਠੇ ਸੀ ਉਹਨੂੰ, 10,000 ਰੁਪਇਆ ਉਦੋਂ ਤਿਆਰੀ ਵੇਲੇ ਲੈ ਗਈ ਆ। ਫਿਰ ਉਹਨੇ ਇਹ ਦੇਖ ਲਓ ਵੀ ਕਿੰਨਾ ਖਰਚਾ ਕਰਵਾਤਾ। ਇਹ ਗਰੀਬ ਪਰਿਵਾਰ ਆ, ਮਜ਼ਦੂਰੀ ਕਰਦੇ ਆ ਵਿਚਾਰੇ, ਸੀਰੀ ਲੱਗਿਆ ਹੋਇਆ ਇਹਦਾ ਪਾਪਾ ਜੀ, ਮਜ਼ਦੂਰੀ ਕਰਦੇ ਵਿਚਾਰੇ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਦਾ ਇਨਸਾਫ ਦਿੱਤਾ ਜਾਵੇ, ਕਰਵਾਇਆ ਜਾਵੇ ਇਹਨਾਂ ਨੂੰ। ਜਿੰਨਾ ਵੀ ਇਹਨਾਂ ਦਾ ਮੰਨ ਕੇ ਚੱਲ ਖਰਚਾ ਹੋਇਆ, ਇਹਨਾਂ ਨੂੰ ਉਹ ਪੈਸੇ ਦਵਾਏ ਜਾਣ, ਨਹੀਂ ਉਹ ਪੈਸੇ ਦਿੰਦੇ ਤਾਂ ਉਹਨਾਂ ਦੇ ਥਾਂ ਤੇ ਜਗ੍ਹਾ ਤੇ ਕਬਜ਼ਾ ਕਰਵਾਇਆ ਜਾਵੇ।
ਇੱਕ ਆਮ ਤੌਰ ਤੇ ਆਪਾਂ ਰਿਸ਼ਤਾ ਕਰਾਉਂਦੇ ਆ, ਜਦੋਂ ਆਪਾਂ ਲੜਕੇ ਨੂੰ ਵਿਆਹੁਣ ਜਾਂਦੇ ਆ ਤੇ ਉੱਥੇ ਮਾਤਾ ਸਾਈਡ ਤੇ, ਜਾਣੀ ਕਿ ਉੱਥੇ ਜਾ ਕੇ ਜਦੋਂ ਆਨੰਦ ਕਾਰਜ ਹੁੰਦੇ ਆ ਤੇ ਜਾਣੀ ਕਿ ਉੱਥੇ ਜਾ ਜਿਹੜਾ ਮੁੰਦਰੀ ਪਾਉਂਦੇ ਆ, ਮਾਣ ਤਾਣ ਹੁੰਦਾ ਵਿਚੋਲੇ ਦਾ, ਆਪਾਂ ਮੁੰਦਰੀ ਜਾਣੀ ਕਿ ਉੱਥੇ ਨੰਦਾਂ ਦੇ ਪਾਉਂਦੇ ਆ। ਪਹਿਲਾਂ ਅਜੇ ਤੱਕ ਕੋਈ ਵੀ ਨਹੀਂ ਪਾਉਂਦਾ ਵੇਖਿਆ ਸੀ। ਜਿਹੜੇ ਪੈਸਿਆਂ ਦਾ ਹੁੰਦਾ ਅੱਜ ਕੀਤਾ, ਅੱਜ ਕੱਲ੍ਹ ਤਾਂ ਜਾਣੀ ਕਿ ਪੈਸੇ ਚੱਲ ਪਏ, ਜਿਹੜੇ ਪੈਸੇ ਲੈਂਦਾ, ਉਹ ਵੀ ਜਦੋਂ ਲੜਕਾ ਆਪਾਂ ਵਿਆਹ ਕੇ ਘਰੇ ਲਿਆਉਂਦੇ ਆ ਜਾਂ ਉੱਥੇ ਆਨੰਦ ਹੁੰਦੇ ਆ, ਉਸੇ ਵਕਤ ਦਿੱਤੇ ਜਾਂਦੇ ਆ। ਤੁਸੀਂ ਫਿਰ ਇਹ ਗੱਲ ਨੂੰ ਸੋਚਿਆ ਨਹੀਂ, ਤੁਸੀਂ ਏਡੀ ਛੇਤੀ ਜਲਦੀ ਪੈਸੇ ਕਿਉਂ ਪਹਿਲਾਂ ਦੇ ਦਿੱਤੇ ਉਹਨਾਂ ਨੂੰ?
ਉਹ ਇਹ ਵਿਆਹ ਦੇ ਆਉਣ ਤੋਂ ਪਹਿਲਾਂ ਜੀ ਇਹਨਾਂ ਨੂੰ ਪਤਾ ਨਹੀਂ ਉਹਨੇ ਇਹੋ ਜਿਹਾ ਕੀ ਕੀਤਾ ਜੀ। ਉਹ ਹੌਲੀ ਹੌਲੀ ਕਰਕੇ ਉਹਨੇ ਪੈਸੇ ਉਹਨੇ ਪਹਿਲਾਂ ਆਪਣੇ ਕੋਲੇ ਜਮ੍ਹਾਂ ਕਰੀ ਗਈ। ਉਹਨੇ ਥੋੜ੍ਹੇ ਥੋੜ੍ਹੇ ਕਰਕੇ ਇਹਦੇ ਤੋਂ ਇਹਨਾਂ ਤੋਂ ਪੈਸੇ ਲੈਣੇ ਸ਼ੁਰੂ ਕਰਤੇ ਸੀ। ਜਦੋਂ ਤੋਂ ਹੀ ਮੰਨ ਲਓ ਉਹਨੇ ਗੱਲ ਤੋਰਤੀ ਸੀ ਵਿਆਹ ਦੀ ਜੀ, ਉਦੋਂ ਤੋਂ ਉਹ ਪੈਸੇ ਉਹਨਾਂ ਤੋਂ ਲੈਣੇ ਸ਼ੁਰੂ ਕਰਤੇ ਸੀ। ਫਿਰ ਉਹਨੇ ਆਪ ਜਾ ਕੇ ਨਾਲ ਕੁੜੀ ਦੇ ਕੱਪੜੇ ਵਗੈਰਾ ਖਰੀਦੇ, ਫਿਰ ਜੋ ਆਪਣੇ ਕੱਪੜੇ ਖਰੀਦੇ, ਸਾਰੇ ਪਰਿਵਾਰ ਦੇ ਆਪਣੇ ਵੀ ਕੱਪੜੇ ਖਰੀਦੇ, 25 ਨਹੀਂ ਲਿਆ ਉਹਨੇ ਜੀ। ਸਾਰੇ ਪਰਿਵਾਰ ਦੇ ਆਪਣੇ ਦੇ ਵੀ ਕੱਪੜੇ ਖਰੀਦੇ, 10-12 ਹਜ਼ਾਰ ਰੁਪਏ ਦੇ ਆਪਣੇ ਕੱਪੜੇ ਵੀ ਲਏ ਉਹਨੇ। ਤੇ ਪਰ ਫਿਰ ਵੀ ਜਦੋਂ ਮੌਕੇ ਤੇ ਆ ਕੇ ਉਹਨੇ ਸਾਡੇ ਨਾਲ ਇਸ ਤਰ੍ਹਾਂ ਧੋਖਾ ਕੀਤਾ, ਫਿਰ ਸਾਨੂੰ ਯਾਨੀ ਕਿ ਵੀ ਉਹ ਬਰਦਾਸ਼ਤ ਨਾ ਹੋਇਆ। ਅਸੀਂ ਜਾ ਕੇ ਦਰਖਾਸਤ ਵੀ ਦਿੱਤੀ ਹੈ ਜੀ, ਥਾਣਾ ਸਾਹਿਬ ਪਹੁੰਚੇ, ਬਰੀਵਾਲਾ ਸਾਹਿਬ, ਉੱਥੇ ਅਸੀਂ ਜਾ ਕੇ ਦਰਖਾਸਤ ਦਿੱਤੀ ਹੈ। ਹਜੇ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਜੀ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਗਰੀਬਾਂ ਨੂੰ ਇਨਸਾਫ ਦਿਵਾਇਆ ਜਾਵੇ, ਉਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ, ਓਕੇ। ਕੀ ਕਹਿੰਦੇ ਮਾਤਾ ਤੁਸੀਂ?
ਅਸੀਂ ਆਨੇ ਵੀਰੇ ਗੱਦੀ ਦਾ ਕੰਮ ਕਰਦੇ ਸੀ ਅਸੀਂ, ਇੱਥੇ ਇਹਨਾਂ ਦੇ ਘਰੇ ਵੀ ਡਰ ਕੇ ਆਉਂਦੇ ਸੀ ਉਹਦੇ ਤੋਂ। ਵੀ ਉਹ ਇੰਨਾ ਹੀ ਮਗਰ ਲਾਈ ਬੈਠੀ ਸੀਗੀ ਇਹਨਾਂ ਨੂੰ। ਵੀ ਜੋ ਗੱਲ ਅਸੀਂ ਅੰਦਰ ਵੜ ਕੇ ਕਰਦੇ ਸੀਗੇ ਵੀ ਇਹਨਾਂ ਦਾ ਰਿਸ਼ਤਾ ਸਿਰੇ ਚੜ ਜੇ। ਮੁੰਡਾ ਬਾਹਰ ਗਿਆ ਸੀਗਾ, ਇਹਨਾਂ ਨੂੰ ਵਿਆਜ ਤੇ ਪੈਸੇ ਮਿਲਦੇ ਸੀ, ਵਿਆਜ ਤੇ ਚੱਕ ਚੱਕ ਕੇ ਹੀ ਲਾਈ ਗਏ ਆ। ਵੀ ਇਹਨਾਂ ਦੀ ਬਹੁਤ ਹੀ ਗਰੀਬ ਮਾਰ ਹੋਈ ਆ, ਉਹ ਜਨਾਨੀ ਨੇ ਕਰਵਾਈ ਆ। ਪਰ ਇਹਨਾਂ ਨੂੰ ਹੁਣ ਕੁਛ ਨਾ ਕੁਛ ਵੀ ਮਦਦ ਕਰਨੀ ਚਾਹੀਦੀ ਉਹਨਾਂ ਨੂੰ। ਜੋ ਵੀ ਇਹਨਾਂ ਦੇ ਪੈਸੇ ਗਏ, ਚਲੋ ਉਹ ਤਾਂ ਮਿਲਣ, ਜਿਹੜੀ ਬਦਨਾਮੀ ਹੋ ਗਈ ਉਹ ਤਾਂ ਹੋ ਗਈ। ਤੇ ਉਹ ਹੁਣ ਵੀ ਗੱਲ ਨਹੀਂ ਸੁਣਦੀ ਗੀ ਕੋਈ ਵੀ, ਨਾ ਕੋਈ ਇਹਨਾਂ ਦੀ ਗੱਲ ਸੁਣਦਾ ਵਿਚਾਰਿਆਂ ਦੀ। ਬਸ ਠੀਕ ਆ ਵੀਰੇ।
ਘਰੇ ਕੜਾਹੀ ਚੜੀ ਹੋਵੇ, ਮੇਲ ਗੇਲ ਆਇਆ ਹੋਵੇ, ਪੂਰਾ ਜਾਣੀ ਕਿ ਡੀਜੇ ਚੱਲਦੇ ਹੋਣ ਤੇ ਮੌਕੇ ਤੇ ਆ ਕੇ ਸਾਨੂੰ ਜਾਣੀ ਕਿ ਵਿਚੋਲਣ ਕਹਿ ਦੇ ਵੀ ਕੁੜੀ ਭੱਜ ਗਈ, ਤੇ ਫਿਰ ਉਸ ਵਕਤ ਪਰਿਵਾਰ ਦੇ ਦਿਲ ਤੇ ਕੀ ਗੁਜ਼ਰਦੀ ਹੈ। ਕਈ ਥਾਂ ਤੇ ਵੇਖਿਆ ਸੀ ਜਾਣੀ ਕਿ ਸੁਸਾਈਡ ਵੀ ਜਾਣੀ ਕਿ ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਕਰ ਲੈਂਦਾ ਹੈ, ਸ਼ਾਇਦ ਇਹਨਾਂ 'ਚ ਵੀ ਕਿਸੇ ਨੇ ਕਰ ਲੈਣਾ ਸੀ।
ਜੇਕਰ ਕੋਈ ਕਰ ਲੈਂਦਾ, ਕੀਮਤੀ ਕਿਸੇ ਦੀ ਜਾਨ ਚਲੀ ਜਾਂਦੀ, ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਹੋਣਾ ਸੀ? ਪ੍ਰਸ਼ਾਸਨ ਨੂੰ ਇਹੋ ਜਿਹੇ ਠੱਗਾਂ ਨੂੰ ਨਕੇਲ ਪਾਉਣੀ ਚਾਹੀਦੀ ਆ। ਪ੍ਰਸ਼ਾਸਨ ਨਕੇਲ ਪਾਵੇ ਇਹੋ ਜਿਹੇ ਠੱਗਾਂ ਤੇ, ਗਾਂਹ ਨੂੰ ਜਾਣੀ ਕਿ ਹੋਰ ਕਿਸੇ ਨਾਲ ਠੱਗੀ ਨਾ ਵੱਜੇ। ਕਿਸੇ ਗਰੀਬ ਪਰਿਵਾਰ ਨੇ, ਜਾਣੀ ਕਿ ਵੇਖੋ ਤੁਸੀਂ, ਇਸ ਗਰੀਬ ਪਰਿਵਾਰ ਨੇ ਕਿੰਨੇ ਔਖੇ ਹੋ ਕੇ ਪੈਸਾ ਕਮਾਇਆ ਹੋਊਗਾ ਆਵਦੇ ਬੱਚੇ ਦੇ ਵਿਆਹ ਦੀ ਖੁਸ਼ੀ ਲਈ। ਕਿਸੇ ਤੋਂ ਵਿਆਜੂ ਫੜੇ, ਕਿਸੇ ਭੈਣ ਭਰਾ ਤੋਂ ਫੜੇ, ਕਿਸੇ ਰਿਸ਼ਤੇਦਾਰਾਂ ਤੋਂ ਫੜੇ ਕਿ ਅਸੀਂ ਤੁਹਾਨੂੰ ਮੋੜ ਦਾਂਗੇ, ਤੇ ਮੌਕੇ ਤੇ ਆ ਕੇ ਠੱਗੀ ਵੱਜ ਜੇ, ਫਿਰ ਪਰਿਵਾਰ ਦੇ ਦਿਲ ਤੇ ਕੀ ਗੁਜ਼ਰਦੀ ਹੈ, ਉਸ ਪਰਿਵਾਰ ਨੂੰ ਹੀ ਪਤਾ ਹੁੰਦਾ ਹੈ। ਜਾਣੀ ਕਿ ਇਹੋ ਜਿਹੇ ਠੱਗਾਂ ਨੂੰ ਨਕੇਲ ਪਾਉਣ ਦੀ ਲੋੜ ਹੈ। ਤੁਸੀਂ ਵੀ ਬਚ ਕੇ ਰਹੋ ਇਹੋ ਜਿਹੇ ਠੱਗਾਂ ਤੋਂ, ਜਾਣਕਾਰੀ ਲੈਂਦੇ ਰਿਹਾ ਕਰੋ। ਜਾਣੀ ਕਿ ਜਦੋਂ ਵਿਆਹ ਕਰਦਾ ਇਹੋ ਜਿਹੇ ਠੱਗ, ਅੱਜ ਕੱਲ੍ਹ ਦਾ ਮਾਹੌਲ ਕੀ ਹੈ, ਜਾਣੀ ਕਿ ਅੱਜ ਦੇ ਸੰਸਾਰ ਦੇ ਵਿੱਚ ਕੁੜੀਆਂ ਦੇ ਰਿਸ਼ਤੇ ਘੱਟ ਮਿਲਦੇ ਆ, ਕੁੜੀਆਂ ਘੱਟ ਹੈ, ਕਿਉਂਕਿ ਅਗਲਾ ਕਹਿੰਦਾ ਛੇਤੀ ਸਾਡੇ ਮੁੰਡੇ ਰਿਸ਼ਤਾ ਹੋ ਜੇ, ਕੋਈ ਭਾਨੀ ਨਾ ਮਾਰ ਦੇ। ਇਸੇ ਕਰਕੇ ਜਾਣੀ ਕਿ ਬੰਦਾ ਬਾਹਰ ਕਿਸੇ ਕੋਲ ਗੱਲ ਨਹੀਂ ਕਰਦਾ, ਜਲਦਬਾਜ਼ੀ 'ਚ ਆ ਕੇ ਜਾਣੀ ਕਿ ਤੁਸੀਂ ਠੱਗੀ ਖਾਂਦੇ ਹੋ। ਜਾਣੀ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾ ਦਿਓ, ਕਿਉਂਕਿ ਹੋਰ ਵੀ ਕਿਸੇ ਨਾਲ ਠੱਗੀ ਇਹੋ ਜਿਹੀ ਨਾ ਵੱਜੇ। ਤੁਸੀਂ ਵੇਖ ਰਹੇ ਹੋ SACH DI PADTAL, ਮੈਂ ਅਵਤਾਰ ਸਿੰਘ ਤਾਰਾ, ਫਿਰ ਮਿਲਦੇ ਹਾਂ। ਧੰਨਵਾਦ।